ਅਨੇਕੀ ਜੀ ਕੀ ਰਾਜ ਦੇ ਕੀ ਕਹਿਣਾ ਚਾਹੁੰਦੇ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਮੈਂ ਵਾਰਡ ਨੰਬਰ 22 ਦੇ ਵਿੱਚ ਰਹਿਣਾ ਤੇ ਮੈਂ ਇਹ ਚੋਣਾ ਵਾਕਿ ਪਿਛਲੇ 15 ਸਾਲ ਤੋਂ 22 ਨੰਬਰ ਵਾਰਡ ਦੇ ਵਿੱਚ ਗੁਰਪ੍ਰੀਤ ਸਿੰਘ ਗੋਲਟੀ ਜੀ ਜਿਹੜੇ ਆ ਉਹ ਲਗਾਤਾਰ ਹੀ ਦਿੱਤੇ ਆ ਤੇ ਮੈਂ ਸਰਕਾਰ ਕੋਲੋਂ ਪਾਸੋਂ ਮੰਗ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਜਮ ਨੂੰ ਔਰ ਡਾਕਟਰ ਕਸ਼ਮੀਸ਼ੀ ਸੋਰ ਸਾਡੇ ਤਰਨਤਾਰਨ ਦੇ ਹਲਕਾ ਐਮ ਐਲ ਏ ਆ ਜੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ 15 ਸਾਲ ਤੋਂ ਜਿਹੜਾ ਐ ਐਸਸੀ ਕੋਟੇ ਦੇ ਵਿੱਚੋਂ ਜਿਹੜੀ ਐ ਸੀਟ ਆ ਇਹ ਗੁਰਪ੍ਰੀਤ ਸਿੰਘ ਗੋਲਡੀ ਜੀ ਦਿੱਤੇ ਆ ਅਸੀਂ ਚੋਣਿਆ ਕਿ ਤਰਨਤਾਰਨ ਦੀ ਐਸਸੀ ਜਿਹੜੀ ਸੀਟ ਆ ਉਹਦੇ ਬਲ ਬੁੱਤੇ ਤੇ ਅਸੀਂ ਚੋਣਿਆ ਕਿ ਗੁਰਪ੍ਰੀਤ ਸਿੰਘ ਗੋਲਡੀ ਜੀ ਨੂੰ ਨਗਰ ਕੌਂਸਲ ਦਾ ਪ੍ਰਧਾਨ ਜਾਂ ਮੇਅਰ ਬਣਾਇਆ ਜਾਵੇ ਤਾਂ ਜੋ ਅੱਗੇ ਚੱਲ ਕੇ ਸ਼ਹਿਰ ਦਾ ਵਿਕਾਸ ਹੋ ਸਕੇ ਸ਼ਹਿਰ ਦੇ ਕੰਮ ਹੋਰ ਵਧੀਆ ਤਰੀਕੇ ਨਾਲ ਹੋਣ ਤੇ ਬਾਕੀ ਜੋ ਵੀ ਆ ਬਾੜ ਦੇ ਚ ਕੋਈ ਕਿਸੇ ਦਾ ਕੰਮ ਰਹਿ ਗਿਆ ਅਧੂਰਾ ਰਹਿ ਗਿਆ ਜਾਂ ਸ਼ਹਿਰ ਦੇ ਵਿੱਚ ਵਿਕਾਸ ਰਹਿ ਹੋਣਾ ਬਾਕੀ ਰਹਿ ਗਿਆ ਏ ਉਹ ਗੁਰਪ੍ਰੀਤ ਸਿੰਘ ਗੋਲਡੀ ਜੀ ਦਿਨ ਰਾਤ ਮਿਹਨਤ ਕਰਕੇ ਤੇ ਉਹ ਕਰਾਉਣਗੇ ਅਸੀਂ ਇਹੀ ਮੰਗ ਕਰਦੇ ਆ ਸਰਦਾਰ ਕਮਿਸ਼ਨਰ ਸੋਲ ਜੀ ਨੂੰ ਕਿ ਇੱਕ ਵਾਰ ਐਸੀ ਕੋਟੇਰੀ ਜਿਹੜੀ ਆ ਪ੍ਰਧਾਨਗੀ ਸਰਦਾਰ ਗੁਰਪ੍ਰੀਤ ਸਿੰਘ ਗੋਲਡੀ ਨੂੰ ਦਿੱਤੀ ਜਾਵੇ ਤੇ ਅਸੀਂ ਕਸ਼ਮੀਰ ਸਿੰਘ ਡਾਕਟਰ ਸੋਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹ ਹਮੇਸ਼ਾ ਹੀ ਹਰ ਕਹੇ ਦੇ ਅਰ ਨਹੀਂ ਰਹੂਗਾ ਹਰ ਕਿਸੇ ਦੇ ਨਿਵਾਗ ਚੱਲੂਗਾ ਸਾਡਾ ਇਹ ਗੁਰਪ੍ਰ ਸਿੰਘ ਗੋਲਡੀ ਆ ਇਹ ਬਹੁਤ ਨਿੱਗੇ ਸੁਭਾ ਦਾ ਐਮਸੀ ਆ ਤੇ ਹਰ ਕਿਸੇ ਨਾਲ ਬਹੁਤ ਪਿਆਰ ਨਾਲ ਰਹਿੰਦਾ ਵਾ ਵਿਚਰਦਾ ਵਾ ਜੇ ਕਿਸੇ ਦਾ ਕੰਮ ਨਹੀਂ ਹੁੰਦਾ ਤਾਂ ਆਪ ਜਾ ਕੇ ਖੁਦ ਜਾ ਕੇ ਕਰਾਉਂਦੇ ਆ ਤੇ ਅਸੀਂ ਸਰਕਾਰ ਕੋਲ ਤੋਂ ਮੰਗ ਕਰਦੇ ਆ ਇਸ ਐਰ ਕੀ ਜਿਹੜਾ ਐਸੀ ਕੋਟੇ ਦੀ ਜਿਹੜੀ ਆ ਸੀਟ ਆ ਜਾਂ ਐਸੀ ਗੁੰਡੇ ਦਾ ਜਿਹੜਾ ਪ੍ਰਧਾਨ ਆ ਉਹ ਗੁਰਪ੍ਰੀਤ ਸਿੰਘ ਗੋਲਟੀ ਜੀ ਨੂੰ ਬਣਾਇਆ ਜਾਵੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਡਾਕਟਰ ਕਸ਼ਮੀਰ ਸਿੰਘ ਸੋਲ ਦਾ ਧੰਨਵਾਦ ਜੀ ਅਜ ਵੀ ਕੀ ਨਾ ਜੇ ਤੇ ਕੀ ਕਹਿਣਾ ਚਾਹੁੰਦੇ ਵੀਰ ਜੀ ਮੇਰਾ ਨਾਮ ਅਰੁਣ ਲੱਧੜਾ ਭਗਵਾਰ ਵਾਲੇ ਗੜੜ ਸਣਾ ਬਾਜਾ ਜੋਂ ਪ੍ਰਧਾਨ ਆ ਜੋ ਕਿ ਗੁਰਪ੍ਰੀਤ ਸਿੰਘ ਗੋਲਟੀ ਜੀ ਦਾ ਬਾਈ ਨੰਬਰ ਵਾਰ ਤੋਂ ਚਾਂਸੇ ਸਾਹਿਬ ਰਹੇ ਨੇ ਇਹ ਹੀ ਮੰਗ ਕਰਦੇ ਆ ਆਪਣੇ ਕਸ਼ਮੀਰ ਸਿੰਘ ਡਾਕਟਰ ਸੋਲ ਨੂੰ ਜੋ ਕਿ ਇਹਨਾਂ ਨੂੰ ਕਮੇਟੀ ਘਰਦੇ ਪ੍ਰਧਾਨਗੀ ਦੇ ਹਿੱਸੇ ਦਿੱਤਾ ਜਾਵੇ ਅਜੀਗਰੇ ਕੀ ਇਹਨਾ ਤਾਂ ਕੀ ਕਹਿਣਾ ਜੀ ਮੇਰਾ ਜੀ ਸੰਦੀਪ ਸਿੰਘ ਨਾਂ ਨੇ ਠੀਕ ਹੈ ਜੀ ਇਹ ਆਪਣੇ ਗੌਰਪ੍ਰੀਤ ਸਿੰਘ ਗੋਲਟੀ ਜੋ ਬਹੁਤ ਵਧੀਆ ਕੰਮ ਕਰਾਉਂਦੇ ਆ ਠੀਕ ਹੈ ਜੀ ਜਦੋਂ ਆਪਾਂ ਘਰੇ ਵੀ ਜਾਂਦੇ ਆ ਵੀਰ ਦੇ ਠੀਕ ਹੈ ਜੀ ਅੱਧੀ ਜ਼ਬਾਨ ਆਪਣਾ ਸਾਰਾ ਕੰਮ ਕਰਾ ਦਿੰਦੇ ਆ ਤੇ ਉਹਨਾਂ ਨੂੰ ਕਦੀ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ ਗੋਡੇ ਹੱਥੇ ਉਹ ਪੈਰੀ ਹੱਤ ਵੀ ਹਰ ਕਿਸੇ ਦੇ ਲਾਂਦੇ ਆ ਠੀਕ ਹੈ ਤੇ ਜਦੋਂ ਵੀ ਆਪਾਂ ਉਹਨਾਂ ਦੇ ਘਰੇ ਜਾਂਦੇ ਆ ਬੜੇ ਤਰੀਕੇ ਨਾਲ ਬੋਲਦੇ ਆਪਣੇ ਨਾਲ ਤੇ ਜਿਤਵਾਏ ਜਦੋਂ ਜਿੱਤੇ ਆ ਉਦੋਂ ਵੀ ਬਹੁਤ ਇੱਜ਼ਤ ਮਾਨ ਹਰ ਹਰ ਕਿਸੇ ਨੇ ਦਿੱਤਾ ਆਪਾਂ ਨੂੰ ਕਿਸੇ ਨੇ ਆਪਾਂ ਨੂੰ ਕੋਈ ਮੱਥੇ ਵੱਟ ਨਹੀਂ ਪਾਇਆ ਜਦੋਂ ਵੀ ਆਪਾਂ ਕੋਈ ਕਮੇਟੀ ਘਰ ਕੰਮ ਹੁੰਦਾ ਵਾ ਆਪਾਂ ਇਹਨਾਂ ਦਾ ਵੀ ਉਹਦਾ ਫੋਨ ਕਰਵਾਨੇ ਆ ਤੇ ਉਸੇ ਵळे ਅਗਲੇ ਆਪਣਾ ਕੰਮ ਕਰਦੇ ਆ ਤੇ ਜੇ ਨਹੀਂ ਹੁੰਦਾ ਤਾਂ ਉਸੇ ਵळे ਉਹ ਵੀ ਆਂਦੇ ਆ ਕਿ ਕੋਈ ਨਹੀਂ ਤੁਸੀਂ ਮੈਂ ਖੁਦ ਆਨਾ ਵਾ ਤੇ ਅਸੀਂ ਨਾਲ ਉਹਨਾਂ ਦੇ ਜਾ ਕੇ ਆਪ ਉੱਥੇ ਬਹਿ ਕੇ ਦੋ ਦੋ ਘੰਟੇ ਸਾਡਾ ਕੰਮ ਕਰਾਉਂਦੇ ਆ ਠੀਕ ਹੈ ਤੇ ਉਹ ਤੇ ਬਾਅਦ ਚੋਂ ਵੀ ਜੇ ਕੋਈ ਮਾੜਾ ਮੋਟਾ ਕੰਮ ਰਹਿੰਦਾ ਵਾ ਉਹ ਆਂਦੇ ਕਿ ਜਦ ਤੁਸੀਂ ਮੇਰੇ ਘਰੇ ਬਹੋ ਮੈਂ ਆਪ ਖੁਦ ਕਰਾ ਗਿਆ ਹਾਂਗਾ ਕੰਮ ਤੇ ਹੋਰ ਅੱਗੇ ਪਿੱਛੇ ਵੀ ਕੋਈ ਕੰਮ ਰਹਿੰਦਾ ਵਾ ਜ ਹੁਣ ਗਲੀ ਬਣਾਣੀ ਸੀ ਵੀਰ ਨੇ ਬਣਾਈ ਆ ਬਾਕੀ ਸਿਵਰਾਂ ਦੇ ਕੰਮ ਕਰਾਉਂਦੇ ਆ ਵੀਰ ਉਹ ਤੋਂ ਤੇ ਉਹ ਵੀ ਉਹਨੇ ਵੀਰ ਨੇ ਵਾਧੂ ਆਪਣੇ ਕੰਮ ਕਰਾਏ ਆ ਹੁਣ ਉਹ ਥੋੜਾ ਟਾਈਮ ਪਾ ਕੇ ਹੁਣ ਗਲੀ ਵੀ ਦੀ ਵੀ ਹੁਣਾਵਾ ਗਲੀ ਵੀ ਬਣਾਈ ਨੇ ਵੀਰ ਨੇ ਤੇ ਉਹ ਚਲੋ ਬਾਕੀ ਟਾਈਮ ਤੇ ਹਰ ਕੰਮ ਨੂੰ ਲੱਗਦਾ ਜੀ ਤੇ ਬਾਕੀ ਅਸੀਂ ਤੇ ਇਹੋ ਮੰਗ ਕਰਦੇ ਆ ਡਾਕਟਰ ਸੋਲ ਕੋ ਕਿ ਆਪਾਂ ਨੂੰ ਕਮੇਟੀ ਘਰ ਦਾ ਪ੍ਰਧਾਨ ਬਣਾਇਆ ਜਾਵੇ ਗੁਰਪ੍ਰੀਤ ਸਿੰਘ ਗੋਲਟੀ ਤੇ ਚਲੋ ਗਾਂਹ ਹੋਰ ਵੀ ਵਿਕਾਸ ਹੋ ਸਕੇ ਥੋੜਾ ਜਾਂ ਥੋੜਾ ਫਰਕ ਪੈ ਜੇ ਹੁਣ ਕੋਈ ਵੀ ਵਾਰਡ ਦਾ ਜਾਂ ਕੋਈ ਵੀ ਆਂਦਾ ਵਾ ਤੇ ਵਧੀਆ ਮਤਲਬ ਕੰਮ ਕਰਾਉਂਦੇ ਵੀਰ ਕੋ ਤੇ ਕਿਸੇ ਨੇ ਉਹਨੇ ਕਦੀ ਨੱਕ ਮੋੜਨੀ ਵਟਿਆ ਵੀਰ ਦਾ ਉਹ ਇੱਕੋ ਗੱਲ ਕਹਿੰਦੇ ਆ ਕਿ ਕੋਈ ਨਹੀਂ ਜੋ ਵੀ ਛੋਟਾ ਵੱਡਾ ਹੋਵੇ ਭਾਵੇਂ ਕਣਕ ਦੀ ਪਰਚੀ ਵੀ ਘਟਾਉਂਦੇ ਆ ਉਹਨਾਂ ਨੂੰ ਪਤਾ ਨਹੀਂ ਕਿੰਨੇ ਆ ਦੇ ਫੋਨ ਆਂਦੇ ਆ ਤੇ ਉਹਨਾਂ ਨੇ ਇੱਕੋ ਗੱਲ ਕਹੀ ਆ ਜੇ ਨਹੀਂ ਢੱਡੀ ਪਰਚੀ ਕੱਟੀ ਗਈ ਭਾਵੇਂ ਮੇਰੇ ਕੋਲ ਨਹੀਂ ਕੱਟੀ ਗਈ ਮੈਂ ਕਿਸੇ ਹੋਰ ਕੋ ਘਟਵਾ ਕੇ ਦਊਂਗਾ ਪਰ ਮੈਂ ਤੁਹਾਨੂੰ ਖਾਲੀ ਨਹੀਂ ਮੋੜੂੰਗਾ ਤੇ ਉਹਨਾਂ ਨੇ ਬਹੁਤ ਵਧੀਆ ਕੰਮ ਕਰਾਉਂਦੇ ਆ ਠੀਕ ਹੈ ਇੱਕ ਸੁਭਾਅ ਵੀਰ ਦਾ ਬਹੁਤ ਚੰਗਾ ਜੀ ਉਹਨਾਂ ਨੇ ਕਦੀ ਆਪਾਂ ਨੂੰ ਕਦੀ ਮੱਥੇ ਵਟ ਨਹੀਂ ਪਾਇਆ ਭਾਵੇਂ ਚਾਹ ਪਾਣੀ ਜੋ ਵੀ ਆ ਪਹਿਲਾਂ ਉਹ ਪੁੱਛਦੇ ਆ ਆਪਾਂ ਨੂੰ ਕਿ ਵੀਰ ਤੂੰ ਭਾਵੇਂ ਛੋਟਾ ਆ ਭਾਵੇਂ ਵੱਡਾ ਆ ਭਾਵੇਂ ਬਜ਼ੁਰਗ ਆ ਕੋਈ ਵੀ ਹੈ ਇਹ ਉਹ ਭਾਬੀ ਜੀ ਦਾ ਵੀ ਆਪਣਾ ਸੁਭਾਅ ਆ ਉਹ ਵੀ ਆਪਾਂ ਨੂੰ ਕਦੀ ਮਾੜਾ ਨਹੀਂ ਕਹਿੰਦੇ ਕਿਸੇ ਨੂੰ ਵੀ ਮਾੜਾ ਕਹਿੰਦੇ ਤੇ ਚਲੋ ਬਾਕੀ ਇਹੋ ਗੱਲ ਅਸੀਂ ਜਾਣਨੇ ਆ ਕਿ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਹਾਂਜੀ ਪਹਿਲੀ ਕੀ ਨਾਮ ਦੇ ਤੇ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਜਸਪਾਲ ਕੌਰ ਆ ਗੋਲਟੀ ਗੁਰਪ੍ਰੀਤ ਸਾਡਾ ਪੋਤੇ ਆ ਡਾਕਟਰ ਸੋਹਲ ਕਸ਼ਮੀਰ ਸਿੰਘ ਕੋਲ ਇਹੋ ਮੰਗ ਕਰਦੇ ਆ ਸਾਡੇ ਪੁੱਤ ਨੂੰ ਪ੍ਰਦਾਨ ਬਣਾਇਆ ਜਾਵੇ ਵੈਗੁਰਜੀ ਕਖੜ ਸਾਹਿਬ ਵੈਗੁਰਜੀ ਕੀ ਫਤਿਹ ਪਾਣੀ ਪੈ ਦੀ ਕੀਣਾ ਵੈਗੁਰਜੀ ਕਖੜ ਸਾਹਿਬ ਵੈਗੁਰਜੀ ਕੀ ਫਤਿਹ ਗੋਲਟੀ ਐਮਸੀ ਮੇਰਾ ਦੇਵਰੇ ਆ ਠੀਕ ਆ ਉਹਨਾਂ ਨੇ ਸਾਰੀ ਵਾਰਦਾ ਕੰਮ ਕੀਤਾ ਵਾ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਮੌਕਾ ਦਿੱਤਾ ਜਾਵੇ ਇੱਕ ਬਹੁਤ ਕੰਮ ਕਰਦੇ ਆ ਬਹੁਤ ਚੰਗੇ ਆ ਸਭ ਬੀਬੀਆਂ ਭੈਣਾਂ ਦੇ ਪੈਰੀ ਹੱਥ ਲਾਉਂਦੇ ਆ ਬਹੁਤ ਜਿਆਦੇ ਚੰਗੇ ਆ ਇੱਕ ਵਾਰੀ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਵੇ ਵੈਗੁਰਜੀ ਕਖੜ ਸਾਹਿਬ ਵੈਗੁਰਜੀ ਕੀ ਫਤਿਹ ਸਾਹਿਬ ਜੀ ਵਾਗਰ ਜੀ ਦਾ ਖਾਲਸਾ ਵਾਗਰ ਜੀ ਦੇ ਫਾਟੇ ਗੋਲਟੀ ਬੇਟਾ ਜੇ ਤੇ ਆਪਣਾ ਗੋਲਟੀ ਨੂੰ ਪ੍ਰਧਾਨ ਬਣਾਇਆ ਜਾਵੇ ਗੋਲਟੀ ਬਹੁਤ ਸਾਰਿਆਂ ਦੇ ਕੰਮਕਾਰ ਬਹੁਤ ਵਧੀਆ ਕਰਦਾ ਆ ਤੇ ਕੋਹੇ ਨੂੰ ਵੀ ਨਾ ਨਹੀਂ ਕਰਦਾ ਜਿਹੜਾ ਵੀ ਕੋਈ ਆਉਂਦਾ ਵਾ ਬਹੁਤ ਜਿਆਦਾ ਜੀ ਸੜਕੇ ਘਟਾ ਤੇ ਗੋਲਟੀ ਨੂੰ ਪ੍ਰਧਾਨ ਬਣਾਇਆ ਜਾਵੇ ਇੱਕ ਮੌਕਾ ਇੱਕ ਮੌਕਾ ਦਿੱਤਾ ਜਾਵੇ ਹਾਂਜੀ ਕੀ ਰਾਵ ਹੈ ਜੀ ਤੁਹਾਡਾ ਸੰਤੋਸ਼ ਕੀ ਕਹਿਣਾ ਚਾਹੁੰਦੇ ਤੁਸੀਂ ਕਹਿਣਾ ਚਾਹੁੰਦੇ ਆ ਕਿ ਗੁਰਪ੍ਰੀਤ ਸਿੰਘ ਗੋਲਟੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਵਾ ਅਜੇ ਤੱਕ ਕੋਈ ਐਸੀ ਕੋਈ ਵੀ ਅੱਗੇ ਨਹੀਂ ਆਇਆ ਲੇਕਿਨ ਇਹਨੂੰ ਪ੍ਰਧਾਨ ਜ਼ਰੂਰ ਬਣਾਉਣਾ ਚਾਹੀਦਾ ਰਾਤ ਆਵੇ ਦਿਨੇ ਆਵੇ ਕੋਈ ਹਰੇਕ ਨੂੰ ਕਿਸੇ ਨੂੰ ਨਾ ਨਹੀਂ ਕਰਦਾ ਬਹੁਤ ਨੇਕ ਨੀਤੀ ਵਾਲਾ ਬੰਦਾ ਹੈ ਬਦੇ ਰਾਤ ਦਿਨ ਹਰੇਕ ਦੇ ਭੱਜ ਕੇ ਕੰਮ ਕਰਦਾ ਵਾ ਐਸੀ ਕੋਟੇਜੇ ਵਿੱਚ ਇਹਨੂੰ ਜਰੂਰ ਮਲ ਪ੍ਰਧਾਨ ਦੀ ਅਹੁਦਾ ਦਿੱਤਾ ਜਾਣਾ ਚਾਹੀਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੋਹਣ ਨੂੰ ਆਪਾਂ ਇਹੀ ਮੰਗ ਕਰਦੇ ਆਂ ਉਹ ਹੁਣ ਤਮਨਜੀ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਇਹਨੂੰ ਜਰੂਰ ਮੌਕਾ ਦਿੱਤਾ ਜਾਵੇ ਵੈਗੁਰੂ ਕਾ ਖਾਲਸਾ ਵੈਗੁਰੂ ਕੀ ਫਤਿਹ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਕੋਈ ਵੀ ਕੰਮ ਨੂੰ ਜਾਣੇ ਆ ਉਹ ਬੇਟਾ ਨਾ ਨਹੀਂ ਕਰਦਾ ਤੇ ਪ੍ਰਧਾਨ ਬਣਿਆ ਜਾਵੇ ਭਾਈ ਜੀ ਕੀ ਨਾਮ ਹੈ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਪਾਲ ਸਿੰਘ ਮੇਰਾ ਨਾਮ ਜੀ ਕੀ ਕਹਿਣਾ ਚਾਹਦੇ ਵੀਰ ਜੀ ਇਹ ਕਹਿਣਾ ਚਾਹੁੰਦੇ ਆ ਜੀ ਗੱਡ ਗੁਰਪ੍ਰੀਤ ਸਿੰਘ ਗੋਲਦੀ ਭਾਜੀ ਆ ਵੱਡੇ ਠੀਕ ਹੈ ਜੀ ਉਹ ਵੱਡੇ ਸਾਰਿਆਂ ਦੇ ਕੰਮ ਜਿੱਦੋਂ ਵੀ ਜਾਈਏ ਘਰੇ ਕੰਮ ਹਰ ਕਿਸੇ ਦੇ ਕਰਦੇ ਆ ਜੀ ਭਾਵੇਂ 419 ਦਾ ਆ 18 ਦਾ ਆ 20 ਦਾ ਕੋਈ ਆ ਗਿਆ 22 ਦਾ 23 ਦਾ ਜਿਹੜਾ ਬੰਦਾ ਆ ਜੇ ਆ ਜੀ ਸਾਰਿਆਂ ਦੇ ਕੰਮ ਕਰਦੇ ਆ ਜੀ ਕਿਸੇ ਨੂੰ ਨਾ ਨਹੀਂ ਕਰਦੇ ਕੋਈ ਵੱਡਾ ਆਪਣਾ ਕੋਈ ਆ ਗਿਆ ਹੈ ਉਦੇ ਪਹਿਲਾਂ ਪੈਰੀ ਹੱਥ ਲਾਉਂਦੇ ਜੀ ਹਾਜੀ ਚਾਹ ਪਾਣੀ ਪੀਓਗੇ ਕੁਛ ਖਾਓਗੇ ਪਹਿਲਾਂ ਦੱਸੋ ਸੇਵਾ ਕੀ ਕਰੀਏ ਤੁਹਾਡੀ ਬਾਕੀ ਕੰਮ ਤੇ ਆਪਾਂ ਕਰਦੇ ਰਹਿਨੇ ਆ ਜੀ ਠੀਕ ਹੈ ਜੀ ਕੰਮ ਤੁਸੀਂ ਬੈਠੋ ਚਾਹ ਪਾਣੀ ਪਿਓ ਹਰ ਕੇ ਨੂੰ ਜੇ ਚਾਹਣੇ ਆ ਡਾਕਟਰ ਸੋਲ ਨੂੰ ਕਿਉਂਕਿ ਜੀ ਐਸ.ਆਈ.ਏ ਭਾਜੀ ਸਾਡੇ ਚਲੋ ਅਨੇ ਆਨੇ ਪ੍ਰਧਾਨ ਜਰੂਰ ਬਣਾਇਆ ਜਾਵੇ ਉਹਨਾਂ ਨੂੰ ਹੱਥ ਜੋੜ ਕੇ ਸੋਹ ਸਿੰਘ ਡਾਕਟਰ ਸੋਹ ਸਿੰਘ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹ ਬਾਦ ਪ੍ਰਧਾਨ ਬਣਾਇਆ ਗੋੜ ਸਿੰਘ ਜੀ ਨੂੰ ਐਸ.ਆਈ. ਕੋਟੇ ਜੋ ਠੀਕ ਹੈ ਜੀ ਜੇ ਦੇਖੋ ਕੋਈ ਵੀ ਕੰਮ ਕਰਾਉਣੇ ਜਾਂਦੇ ਆ ਸਾਡੇ ਬੜੇ 19 ਵਾਰਡ ਤੋਂ ਬੜੇ ਜਾਣੇ ਆਉਂਦੇ ਆ 20 ਵਾਰਡ ਤੋਂ ਬਹੁਤ ਜਾਣੇ ਆਉਂਦੇ ਆ ਸਾਰੇ ਜਾਣੇ ਦੇਖੀ ਜਾ ਕਿ ਚਲੋ ਸ਼ਹਿਰ ਤੋਂ ਪਵੇ 19 ਪਵੇ ਇੱਕ 9 ਵਾਰਡ ਤੋਂ ਵੀ ਆ ਜਾਂਦੇ ਆ ਕੋਈ 10 ਵਾਰਡ ਤੋਂ ਕੋਈ ਬੰਦਾ ਭਾਈ ਦੇ ਘਰੇ ਆ ਜੇ ਨਾ ਤੇ ਭਾਈ ਨੇ ਕਹੇ ਕਦੀ ਕਹੇ ਮੋਰ ਲਾ ਦੇਣੀ ਆ ਭਾਈ ਕੋਈ ਗੱਲ ਨਹੀਂ ਲਾ ਦਨੇ ਗੋਲਡੀ ਭਾਈ ਦੀ ਗੋਲਡੀ ਚਲਦੇ ਜੀ ਆ ਜਾਓ ਐਮਸੀ ਸਾਹਿਬ ਦੇ ਘਰੇ ਚਲਦੇ ਉਧਰ ਉਸਰ ਲੱਗ ਜਾਂਦੀ ਹੈ ਜੀ ਕੋਈ ਨਾ ਨਹੀਂ ਕਰਦੇ ਇੱਥੇ ਜਿੱਥੇ ਵੀ ਜਲ ਜਾਂਦੇ ਆ ਭਾਈ ਦੀ ਜਜਾਕਾਰ ਹੀ ਹੁੰਦੀ ਆ ਜੀ ਮਹਾਰਾਜ ਜੀ ਇਹ ਕਿਰਪਾ ਨੇ ਆ ਸੱਚੇ ਪਾਤਸ਼ਾਹ ਡਾਕਟਰ ਸੋਲ ਨੂੰ ਕਿਰਪਾ ਕਰੀ ਭਾਈ ਗੋੜ ਸਿੰਘ ਨੂੰ ਪ੍ਰਧਾਨ ਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ